ਆਪਣੀ ਆਪਣੀ ਸੇਵਾ 'ਚ ਲੱਗੀ ਹੋਈ ਸੰਗਤ। ਜਿਹੜਾ ਸਰਕਾਰ ਦਾ ਫਰਜ਼ ਸੀਗਾ, ਉਹ ਪੰਜਾਬ ਦੇ ਆਮ ਲੋਕ, ਸਾਡੇ ਪਿੰਡਾਂ ਦੇ ਲੋਕ, ਪੰਜਾਬੀ ਭਾਈ ਉਹ ਨਿਭਾ ਰਹੇ ਨੇ।
ਤੇ ਭਾਜੀ, ਪਾਣੀ ਇੱਥੇ ਕਿੱਥੋਂ ਤੱਕ ਪਹੁੰਚਿਆ?
ਅੱਛਾ।
ਇਹ ਆਪ ਘਰ ਯਾਰ,
ਅੱਛਾ।
ਪਹਿਲਾਂ ਉਹਨਾਂ ਚਾਹੀਏ ਨਹੀਂ।
ਅੱਛਾ।
ਤੇ ਸਮਝ ਲਓ ਵੀ
ਇਹ ਵੀਰੇ ਜੀ ਕਿਹੜਾ ਪਿੰਡ ਪੈਂਦਾ?
ਹਾਂਜੀ।
ਇਹ ਪਿੰਡ ਕਿਹੜਾ ਪੈਂਦਾ ਜੀ?
ਝੰਗੀ ਪੰਨੂਆਂ ਜੀ।
ਝੰਗੀ ਪੰਨੂਆਂ। ਇਹ ਵੀਰ ਝੰਗੀ ਪੰਨੂਆਂ ਦੇ ਘਰੋਂ ਬੇਘਰ ਕਹਿ ਲਓ ਕਿ ਵੀ ਹੋਏ ਪਏ ਆ। ਪਾਣੀ ਦੀ ਬਹੁਤ ਜ਼ਿਆਦਾ ਮਾਰ ਹੋਈ ਹੈ। ਇਸ ਇਲਾਕੇ ਨੂੰ ਬਹੁਤ ਜ਼ਿਆਦਾ ਮਾਰ ਹੋਈ। ਇਸ ਇਲਾਕੇ ਦੇ ਵਿੱਚ ਬਾਰਿਸ਼ ਨੇ, ਹੜ੍ਹਾਂ ਨੇ ਬਹੁਤ ਜ਼ਿਆਦਾ ਮਾਰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਹੜ੍ਹਾਂ ਦੇ ਸੰਬੰਧੀ ਜਿਹੜਾ ਹੈਗਾ ਆ, ਉਹ ਹਰ ਪਿੰਡ ਸ਼ਹਿਰ ਦੇ ਵਿੱਚੋਂ ਰਸਦ ਔਰ ਬਾਕੀ ਚੀਜ਼ਾਂ ਜਿਹੜੀਆਂ ਉਹ ਪਹੁੰਚ ਰਹੀਆਂ। ਤਾਂ ਸਾਡੇ ਯੁਵਕ ਸੇਵਾਵਾਂ ਕਲੱਬ ਪਿੰਡ ਭੱਟੀਆਂ, ਸਾਂਝ ਨੌਜਵਾਨ ਸਭਾ ਪਿੰਡ ਭੱਟੀਆਂ, ਸੇਵਾ ਸੁਸਾਇਟੀ ਟਿੱਲੂਵਾਲ ਖੁੰਖਣਾ ਤੋਂ ਸਾਡੇ ਜੱਸੀ ਭਾਜੀ ਔਰ ਸਾਡੇ ਗੰਭੋਵਾਲ ਤੋਂ ਭਾਜੀ ਹੁਣੀ, ਸਾਰੇ ਅਸੀਂ ਇਲਾਕੇ ਦੀ ਸੰਗਤ ਨੂੰ ਨਾਲ ਲੈ ਕੇ, ਵਲੰਟੀਅਰਾਂ ਨੂੰ, ਸੇਵਾਦਾਰਾਂ ਨੂੰ ਨਾਲ ਲੈ ਕੇ ਅੱਜ ਇਸ ਕੋਰੀਡੋਰ ਦੇ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚ ਆਏ ਸੀਗੇ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਜਿਹੜਾ ਹੈਗਾ ਆ ਉਹ ਕਰੀਬ ਕਰੀਬ 100 ਤੋਂ ਜ਼ਿਆਦਾ ਚੋਕਰ ਦੇ ਬੋਰੇ ਸੀਗੇ, ਪਲੱਸ ਤੂੜੀ ਦਾ 200 ਤੋਂ ਜ਼ਿਆਦਾ ਗੱਟਾ ਜਿਹੜਾ ਉਹ ਤੂੜੀ ਦਾ ਸੀਗਾ, ਪਲੱਸ ਨਾਲ ਖਾਣ ਪੀਣ ਦੇ ਲਈ ਜਿਹੜੀ ਰਸਦ ਸੀਗੀ ਉਹ ਵੀ ਲੈ ਕੇ ਆਏ ਆ। ਤਾਂ ਉਹ ਸਾਰੀ ਅੱਜ ਵਰਤਾ ਕੇ ਸਾਰੇ ਸੇਵਾਦਾਰ ਹੁਣ ਸੇਵਾ ਆਪਣੀ ਕੰਪਲੀਟ ਕਰਕੇ ਆਏ ਆ, ਅਸੀਂ ਇਕੱਠੇ ਹੋਏ ਆ। ਔਰ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਲਈ ਸਾਰਿਆਂ ਦਾ ਧੰਨਵਾਦ, NRI ਵੀਰਾਂ ਦਾ, ਇੱਥੇ ਸਹਿਯੋਗ ਦੇਣ ਵਾਲੇ ਸਾਰੇ ਵਲੰਟੀਅਰਾਂ ਦਾ, ਸੇਵਾਦਾਰਾਂ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਅੱਵਲ ਤਾਂ ਇੱਦਾਂ ਦੀ ਕੋਈ ਵਿਪਤਾ ਪਵੇ ਨਾ, ਔਰ ਜੇ ਇੱਦਾਂ ਦੀ ਕਦੀ ਵੀ ਵਿਪਤਾ ਪੈਂਦੀ ਹੈ ਤਾਂ ਸਾਡੇ NRI ਵੀਰ ਔਰ ਸਾਡੇ ਇਲਾਕੇ ਦੇ ਜਿੰਨੇ ਵੀ ਸੁਚੇਤ ਸੱਜਣ ਹੈਗੇ ਆ, ਉਹ ਸਾਡਾ ਹਮੇਸ਼ਾ ਹੀ ਸਾਥ ਦਿੰਦੇ ਰਹਿਣਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।